ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਜਰਸੀ ਤੇ ਐਚ ਐਫ ਦਾ ਕ੍ਰੋਸ ਅੰਗ ਚ ਬੈੜ ਲੈ ਕੇ ਆਏ ਆਂਗੇ। ਤਾਜ਼ੀ ਸੂਈ ਹੋਈ ਹੈ, ਜੇਰ ਜੱਪਾ ਬਿਲਕੁਲ ਡਨ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਪਿੰਡ ਧੌਲਾ ਹੈ ਨਾ ਵੀਰ ਜੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ। ਜਿਹੜੀ ਵੀਰੇ ਆਪਾਂ ਸਕਰੀਨ ਤੇ ਬਹਿੜ ਦੇਖੀ ਜਾਂਦੇ ਹੈਗੇ, ਕਿੰਨਵਾਂ ਸੂਆ ਗੀ?
ਦੂਜਾ ਸੂਆ ਜੀ।
ਦੂਜਾ ਸੂਆ। ਕਿੰਨਾ ਕੁ ਟਾਈਮ ਹੋ ਗਿਆ ਭਰਾ ਸੂਈ ਨੂੰ?
ਸੂਈ ਨੂੰ ਚਾਰ ਪੰਜ ਪੰਜ ਘੰਟੇ ਹੋ ਗਏ ਬਾਈ ਨੂੰ।
ਸੂਈ ਨੂੰ ਵੀਰ ਕਹਿੰਦਾ ਵੀ ਚਾਰ ਤੋਂ ਪੰਜ ਘੰਟੇ ਹੋ ਗਏ।
ਆਹ ਜੇ ਉਹ ਵੀ ਹੈ ਜੀ।
ਜੇਰ ਪ੍ਰੋਪਰ ਆ ਪਈ ਆ, ਦੇਖ ਸਕਦੇ ਹੋ ਦੋਸਤੋ, ਡਾਨਾ ਗੀ। ਥਣ ਹਵਾਨੇ ਦੀ ਬਿਲਕੁਲ ਸਾਫ਼, ਸੀਲ ਸ਼ਾਂਤ, ਠੰਡੇ ਸੁਭਾਅ ਵਾਲੀ। ਦੇਖੋ ਕੇਲੇ ਫਲੀਆਂ ਵਰਗਾ ਨਿਖੜਵਾ ਥਣ, ਮੂਹਰੇ ਵਾਂਗਰ ਦਾ ਹਵਾਨਾ, ਓਨਾ ਹੀ ਹਵਾਨਾ ਮੂਹਰੇ ਤੇ ਓਨਾ ਹੀ ਮੰਗਰਾ। ਵੀਰੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਹਿਣ ਨੇ?
ਸਤਾਰਾਂ ਕਿਲੋ ਤੋਂ ਕੱਢਿਆ ਪਹਿਲੇ ਸੂਏ।
ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਕੱਢਿਆ। ਦੂਜਾ ਸੂਆ ਐਤਕੀ?
ਇਹ ਦੂਜਾ ਸੂਆ ਬਈ ਯਾਰ।
ਦੂਜਾ ਸੂਆ ਐਤਕੀ। ਵੀਰ ਕਹਿੰਦਾ ਵੀ ਆਪਣਾ ਵਪਾਰ ਦਾ ਕੰਮ, ਆਪਣੀ ਵਹਿੜ ਖਰੀਦੀ ਆ ਮਾਲਕਾਂ ਨੇ, ਪਹਿਲੇ ਸੂਏ ਸਤਾਰਾਂ ਕਿਲੋ ਦੁੱਧ ਦੱਸ ਕੇ ਦਿੱਤੀ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ। ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਬਾਈਆਂ ਨਾਲ ਜ਼ਰੂਰ ਫੋਨ ਤੇ ਰਾਬਤਾ ਕਰ ਸਕਦੇ ਹੋਗੇ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਹਵਾਨੇ ਦੀਆਂ ਪੰਡਾਂ ਹੀ ਬੰਨੀ ਫਿਰਦੀ ਆ ਕਰਮਾਂ ਵਾਲੀ।
ਲੇਵਾ ਭਰਦਾ ਦੇਖੋ ਬਾਈ, ਲੇਵਾ ਬਾਈ ਭਰਦਾ ਬਾਈ ਤੇ ਠੀਕ ਹੈ ਦਾ ਹੋ ਗਿਆ ਇਹ।
ਵੀਰ ਕਹਿੰਦਾ ਵੀ ਕਹਿਣ ਨੂੰ ਆਪਾਂ ਬਾਈ ਦੀ ਕਹਿ ਕੇ ਦੇ ਦਈਏ, ਗਵਾਹੀ ਭਰਦਾ ਹਵਾਨਾ। ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼, ਭਲਵਾਨਾਂ ਵਾਲੀ ਤੋਰ ਦੇਖ ਸਕਦੇ ਹੋ ਦੋਸਤੋ। ਲੈਗ ਸਕੋਰ ਵੀ ਚੰਗਾ ਹੈਗਾ ਬੱਸੀ ਦਾ। ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਤਾਜੀ ਸੂਈ ਹੋਈ ਸੁਬਾਹ ਦੀ, ਜੇਰ ਜੱਪਾ ਡਨ, ਮਾਂਗਰ ਹੈਗਾ ਬੱਸਾ। ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼ ਆ ਗਈ। ਧਾਰਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਤੇ ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਆਹ ਦੇਖ ਸਕਦੇ ਹੋ ਦੋਸਤੋ, ਬੱਚਾ ਤੁਹਾਨੂੰ ਆਪਾਂ ਚੋਂਦਾ ਦਿਖਾਤਾ, ਗਾਂ ਪ੍ਰੋਪਰ ਬੱਚਾ ਚੱਟਦੀ ਦਿਖਾਤੀ, ਸੁਬਾਹ ਦੀ ਸੂਈ ਹੈ। ਵੀਰੇ ਬੋਲੀ ਵਾਲੀ ਕਿੰਨੀ ਕੱਢੀ ਹੈ?
ਤਿੰਨ ਕਿਲੋ ਕੱਢੇ ਬੱਚਾ ਸਾਡੇ ਕੋਲ ਯਾਰ।
ਤਿੰਨ ਕੁ ਕਿਲੋ ਬੋਲੀ ਕੱਢੀ ਹੈ। ਵੀਰ ਕਹਿੰਦਾ ਵੀ ਕਹਿਣ ਨੂੰ ਆਪਾਂ ਕਹਿ ਦਈਏ ਦਸ ਕਿਲੋ ਕੱਢਤੀ, ਬਾਰਾਂ ਕਿਲੋ ਕੱਢਤੀ, ਦੇਖੋ ਉਹਦਾ ਕੋਈ ਫਾਇਦਾ ਨਹੀਂ, ਗੱਪ ਮਾਰ ਦਈਏ। ਵੀਰੇ ਪੀਕ ਲੈਵਲ ਤੇ ਜਾ ਕੇ ਕਿੰਨਾ ਕੁ ਦੁੱਧ ਦੇ ਦੂਗੀ?
ਤਾਂ ਸਾਡਾ ਦਾ ਮੋਬਾਈਲ ਮੰਨ।
ਵੀਰ ਕਹਿੰਦਾ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ। ਜੇ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਹੈ ਤਾਂ ਕਿ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਖਰੀਦ ਲਓ। ਚੰਗਾ ਸਟਰਕਚਰ ਆ ਬੱਸੀ ਦਾ, ਮੂਹਰੇ ਮਗਰ ਦਾ ਹਵਾਨਾ, ਬਾਕੀ ਗੁੱਲੀ ਵਾਲਾ ਥਣ ਬੰਨ ਦੇ ਵੀਰੇ ਬੱਚਾ।
ਥਾਂ ਚੰਗਾ ਬਈ, ਲੇਵਾ ਲੇਵਾ ਦੇਖਣਾ ਇਹਦਾ। ਲੈ ਬਈ, ਲੇਵਾ ਦੇਖਣਾ ਚੰਗਾ ਇਹਦਾ।
ਗੁੱਲੇ ਵਾਲਾ ਥਣ ਦੇਖੋ, ਬਹੁਤ ਸ਼ਾਨਦਾਰ ਥਣ ਕੱਢਿਆਗਾ। ਪੋਲੀ ਚਵਾਈ ਬਿਲਕੁਲ ਐਨ ਭੂਕ ਵਰਗੀ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੋਈ ਪਾਸਾ ਨਹੀਂ, ਕੋਈ ਆਸਾ ਨਹੀਂ। ਬਾਕੀ ਮਿਲਕ ਵੇਨ ਵੀ ਦੇਖ ਲਓ ਦੋਸਤੋ, ਮੂਹਰਲੀਆਂ ਲੱਤਾਂ ਤੇ ਹੀ ਜਾਂਦੀ ਹੈ।
ਬਾਹਰ ਬੜੀ ਕਾਇਮ ਆ ਜੀ। ਆਹ ਦੇਖ ਬਾਈ ਬਾਈ ਕਿੰਨਾ
ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਐਨ ਬੋਲਾ ਹੀ ਹੈ ਬੈਠ ਥੱਲੇ। ਵੀਰੇ ਮੰਗ ਲਾਂ ਜੀ ਮਾਰ। ਧਾਰਾਂ ਧੂਰਾਂ ਦੀ ਬਿਲਕੁਲ ਸਾਫ਼, ਮੱਝਾਂ ਵਾਲਾ ਚੋਣ ਹੈਗਾ ਮੋਟਾ ਮੋਟਾ।
ਬਸ ਵੀਰੇ ਬਾਹਲਾ ਨਾ ਡੋਲ, ਚਵਾਈ ਦੀ ਬਿਲਕੁਲ ਸਾਫ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਣੀ ਹੈ, ਘਰ ਤੱਕ ਦੀ ਗਾਰੰਟੀ ਹੋਊਗੀ।
ਗਾਰੰਟੀ ਹੈ ਬਈ ਹੱਥਾਂ ਦੀ,
ਵੀਰ ਕਹਿੰਦਾ ਵੀ ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਆ, ਚੋਣ ਚਵਾ ਦੀ, ਲੱਤ ਛੱਡ ਦੀ, ਘਰ ਤੱਕ ਦੀ ਆਪਣੀ ਗਾਰੰਟੀ ਹੋਊਗੀ।
ਗਾਰੰਟੀ ਆਪਣੀ ਬਈ।
ਜੇ ਕੋਈ ਵੀਰ ਘਰੇ ਆ ਕੇ ਚੋ ਕੇ ਲੈ ਜਾਣੀ ਚਾਹੁੰਦਾ ਤਾਂ ਘਰੇ ਆ ਕੇ ਚੋ ਕੇ ਵੀ ਖਰੀਦਦਾਰੀ ਕਰ ਸਕਦਾ ਹੈਗਾ। ਵਾਜਬ ਰੇਟ ਵੀਡੀਓ ਤੇ ਕੀ ਰੇਟ ਹੋਊਗਾ ਵੀਰੇ ਵਾਜਬ ਜਿਹਾ?
ਮੁੱਲ ਤਾਂ ਪੈਂਹਠ ਕਾ ਹੋਵਾ, ਸੱਤਰ ਕਾ ਵਾਲਾ, ਬਾਹਠ ਹਜ਼ਾਰ ਦੀ ਗਾਂ ਦੇ ਦਾਂਗੇ ਬਈ ਆਪਾਂ।
ਸੱਠ ਦੇ ਘਰਾਂ 'ਚ ਹੋ ਜੂ।
ਇਹ ਸੱਠ ਦੀ ਕਹਤਾ, ਸੱਠ ਦੀ ਕਰ ਦਾਂਗੇ ਬਈ।
ਵੀਰ ਕਹਿੰਦਾ ਵੀ ਮੁੱਲ ਸੱਤਰ ਪਝੱਤਰ ਕੁਛ ਕਰਾ ਲਓ, ਸੱਠ ਹਜ਼ਾਰ ਦੀ ਵਹਿੜ ਜੈਸ ਨੂੰ ਦੇਵਾਂਗੇ।
ਲੇਬਰ ਕੋਈ ਪਤਾ ਤੂੰ ਕੱਢ ਲੈਣਾ।
ਚੋਣ ਚਵਾ ਦੀ ਬਿਲਕੁਲ ਓਕੇ, ਵਾਜਬ ਰੇਟ ਸੱਠ ਹਜ਼ਾਰ। ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਜੇਰ ਜੇ ਆਪਾਂ ਬਿਲਕੁਲ ਡਨ ਹੈ ਪੂਰੀ।